ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਬਹੁਤ ਦਿਨਾਂ ਬਾਅਦ ਮੈਂ ਵੀਡੀਓ ਬਣਾ ਰਿਹਾ ਵਾਂ, ਪਰ ਅੱਜ ਇੱਕ ਬੜਾ ਸੋਹਣਾ ਵਿਸ਼ਾ ਲੈ ਕੇ ਮੈਂ ਤੁਹਾਡੇ ਸਾਹਮਣੇ ਆਇਆ, ਕਿਉਂਕਿ ਬਹੁਤ ਵਾਰ ਸਿੱਖ ਸੰਗਤਾਂ ਨਾ ਇੱਕ ਸਵਾਲ ਪੁੱਛਦੀਆਂ ਸਨ ਅਕਸਰ ਹੀ ਵੀ ਸਾਡੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੀਆਂ ਦੋ ਭਾਗਾਂ ਵਾਲੀਆਂ ਸੈਂਚੀਆਂ ਹਨ ਤੇ ਕਈ ਘਰਾਂ ਦੇ ਵਿੱਚ ਚਲੋ ਮਹਾਰਾਜ ਦੀ ਬਾਣੀ ਦੀਆਂ ਸੈਂਚੀਆਂ ਨਹੀਂ ਆ, ਉਹਨਾਂ ਦੇ ਕੋਲ ਮਹਾਰਾਜ ਦੀ ਬਾਣੀ ਦੇ ਗੁਟਕੇ ਸਾਹਿਬ ਹੀ ਆ। ਤੇ ਸਵਾਲ ਇਹ ਸੀ ਸਿੱਖ ਸੰਗਤ ਵੱਲੋਂ ਆਇਆ ਹੋਇਆ ਵੀ ਜੇ ਸਾਡੇ ਕੋਲ gurbani ਦੀਆਂ ਦੋ ਭਾਗਾਂ ਵਾਲੀਆਂ ਸੈਂਚੀਆਂ ਨੇ ਤੇ ਉਹ ਜਿਹੜੀਆਂ gurbani ਦੀਆਂ ਦੋ ਭਾਗਾਂ ਵਾਲੀਆਂ ਸੈਂਚੀਆਂ ਨੇ, ਕੀ ਅਸੀਂ ਇੱਕ ਸੈਂਚੀ ਦੇ ਉੱਪਰ ਦੂਜੀ ਸੈਂਚੀ ਰੱਖ ਸਕਦੇ ਹਾਂ? ਜਿੱਦਾਂ ਇੱਕ ਗੁਟਕਾ ਸਾਹਿਬ ਆ gurbani ਦਾ, ਉਹਦੇ ਉੱਪਰ ਦੂਜਾ gurbani ਦਾ ਗੁਟਕਾ ਸਾਹਿਬ ਰੱਖ ਸਕਦੇ ਹਾਂ? ਤੇ ਕਿਉਂਕਿ ਗੱਲ ਇਹ ਆ ਵੀ ਅਸੀਂ ਦੇਖਦੇ ਹਾਂ ਵੀ ਕਈ ਘਰ ਇੱਦਾਂ ਦੇ ਆ ਜਿਹਨਾਂ ਕੋਲ ਇਕੱਲਾ ਇੱਕੋ ਹੀ ਕਮਰਾ ਵਾ, ਜਾਂ ਕਈਆਂ ਕੋਲ ਦੋ ਕਮਰੇ ਹੋਣਗੇ। ਚਲੋ ਜਿੰਨੀ ਮਹਾਰਾਜ ਜੀ ਨੇ ਕਿਸੇ ਨੂੰ ਸਮਰੱਥਾ ਦਿੱਤੀ ਆ, ਹਨਾ, ਕਾਹੂ ਦੀਨੇ ਪਾੜ ਪਟੰਬਰ, ਕਾਹੂ ਪਲੰਘ ਨਿਵਾਰਾ, ਕਾਹੂ ਖਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਤੇ ਇਹ ਪਰਮਾਤਮਾ ਦੀਆਂ ਦਾਤਾਂ ਨੇ। ਕਿਸੇ ਕੋਲ ਬਹੁਤ ਵੱਡਾ ਘਰ ਆ ਤੇ ਹੁਣ ਘਰਾਂ ਵਿੱਚ ਜਦੋਂ ਇੱਕੋ ਹੀ ਕਮਰਾ ਹੋਵੇ ਜਾਂ ਦੋ ਕਮਰੇ ਹੋਣ, ਕਈਆਂ ਨੇ ਛੋਟੀਆਂ ਆਪੋ ਆਪਣੇ ਹਿਸਾਬ ਕਿਤਾਬ ਦੇ ਨਾਲ ਇੰਤਜ਼ਾਮ ਕੀਤਾ ਹੋਇਆ, ਅਲਮਾਰੀਆਂ ਬਣਾਈਆਂ ਹੋਈਆਂ ਨੇ। ਪਰ ਸਵਾਲ ਇਹ ਆ ਵੀ ਸੈਂਚੀ ਦੇ ਉੱਪਰ ਅਸੀਂ ਸੈਂਚੀ ਸਾਹਿਬ ਰੱਖ ਸਕਦੇ ਹਾਂ? ਤੇ ਸੰਗਤ ਜੀ, ਅੱਜ ਮੈਂ ਇਹ ਵਲੋਗ ਤੁਹਾਡੇ ਸਾਹਮਣੇ ਲੈ ਕੇ ਆਇਆ, ਕਿਉਂਕਿ ਆਹ ਦੇਖੋ ਤੁਸੀਂ ਮੇਰੇ ਪਿੱਛੇ ਆ ਇੱਕ ਬਹੁਤ ਵੱਡੀ ਅਲਮਾਰੀ ਆ ਤੇ ਇੱਥੇ gurbani ਦੇ ਗੁਟਕਾ ਸਾਹਿਬ ਰੱਖੇ ਹੋਏ ਨੇ। ਚਲੋ ਬਹੁਤ ਸਤਿਕਾਰ ਦੇ ਨਾਲ ਰੱਖੇ ਹੋਏ ਨੇ, ਤੁਸੀਂ ਦੇਖੋ ਵੀ ਕਵਰਾਂ ਦੇ ਵਿੱਚ ਰੱਖੇ ਨੇ। ਪਰ gurbani ਦੇ ਅਕਸਰ ਹੀ ਜਦੋਂ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ ਨਾ, ਕਈ ਗੁਰਦੁਆਰਿਆਂ ਦੇ ਵਿੱਚ ਇੱਦਾਂ ਦੀਆਂ ਤੁਸੀਂ ਅਲਮਾਰੀਆਂ ਦੇਖੋਗੇ ਜਿੱਥੇ gurbani ਦੇ ਗੁਟਕੇ ਸਾਹਿਬ ਇਸੇ ਢੰਗ ਤਰੀਕੇ ਦੇ ਨਾਲ ਰੱਖੇ ਹੋਏ ਨੇ। ਹੁਣ ਆਹ gurbani ਦੇ ਗੁਟਕੇ ਨੇ, ਇੱਕ ਗੁਟਕਾ ਸਾਹਿਬ ਦੇ ਉੱਪਰ gurbani ਦਾ ਦੂਜਾ ਗੁਟਕਾ ਸਾਹਿਬ ਰੱਖਿਆ ਹੋਇਆ। ਇਸੇ ਤਰ੍ਹਾਂ ਜੇ ਆਪਾਂ ਦੇਖੀਏ, ਆਹ ਹੁਣ ਇਹ ਸੈਂਚੀ ਸਾਹਿਬ ਪਈਆਂ ਹੋਈਆਂ ਵਾ, ਆਹ gurbani ਦੇ ਸੈਂਚੀ ਸਾਹਿਬ ਆ ਪਹਿਲਾ ਭਾਗ, ਇਹ ਆ ਦੂਜਾ ਭਾਗ, ਇਸੇ ਤਰ੍ਹਾਂ ਇਹ ਵੀ ਸੈਂਚੀ ਸਾਹਿਬ ਨੇ, ਇਹ ਆ gurbani ਦਰਪਣ, ਇਹ ਵੀ ਉੱਪਰ ਥੱਲੇ ਪਏ ਆ। ਜੇ ਆਪਾਂ ਅਲੱਗ-ਅਲੱਗ ਰੱਖਾਂਗੇ ਨਾ ਤੇ ਫਿਰ ਸਪੇਸ ਬਹੁਤ ਵੱਡੀ ਚਾਹੀਦੀ ਆ। ਹੁਣ ਇੰਨੀ ਸਪੇਸ ਜਿਹੜੀ ਆ ਨਾ ਤੇ ਉਹ ਘਰਾਂ ਵਿੱਚ ਹੁੰਦੀ ਆ ਤੇ ਨਾ ਕਿਸੇ ਹੋਰ ਜਗ੍ਹਾ ਤੇ ਹੁੰਦੀ ਆ। ਸੋ ਮੈਂ ਤੇ ਕਈ ਵਾਰ ਇੰਜ ਵੀ ਬੇਨਤੀ ਕਰਦਾ ਹੁੰਦਾ ਵੀ ਜਿੱਥੇ gurbani ਦੀ ਛਪਾਈ ਹੁੰਦੀ ਆ ਨਾ ਪ੍ਰਿੰਟਿੰਗ ਪ੍ਰੈਸਾਂ ਦੇ ਵਿੱਚ, ਚਲੋ ਇਹ ਵੱਖਰਾ ਇੱਕ ਇੰਤਜ਼ਾਮ ਕੀਤਾ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉੱਥੇ ਵੀ ਤੁਸੀਂ ਦੇਖ ਲੈਣਾ ਵੀ gurbani ਦੀਆਂ ਜਿਹੜੀਆਂ ਸੈਂਚੀਆਂ ਵਾ ਉਹ ਇੱਕ ਦੂਜੀ ਦੇ ਉੱਪਰ ਹੀ ਰੱਖੀਆਂ ਹੁੰਦੀਆਂ ਨੇ। ਇਹ ਕੋਈ ਇੱਦਾਂ ਨਹੀਂ ਹੈ ਵੀ ਅਸੀਂ ਕੋਈ ਬੇਅਦਬੀ ਕਰ ਰਹੇ ਹਾਂ। ਸਾਧ ਸੰਗਤ ਜੀ, gurbani ਦਾ ਅਦਬ ਕਰਨਾ, ਸਤਿਕਾਰ ਕਰਨਾ ਸਾਡੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ। ਇਹ ਸਾਡਾ ਧਰਮ ਵੀ ਆ, ਸਾਡੀ ਸ਼ਰਧਾ ਭਾਵਨਾ ਵੀ ਆ।
ਤੇ ਸਤਿਗੁਰ ਦੇ ਬੋਲ ਵੀ ਆ, ਇਤਿਹਾਸਕ ਬੋਲ ਆ ਵੀ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਾਹੀ ਹਮਾਰਾ। ਗੁਰੂ ਹਰਿਰਾਏ ਸਾਹਿਬ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਵੀ ਜਿਹੜਾ ਸਿੱਖ gurbani ਦਾ ਅਦਬ ਨਹੀਂ ਕਰਦਾ, ਸਤਿਕਾਰ ਨਹੀਂ ਕਰਦਾ, ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਅਸੀਂ ਸਤਿਕਾਰ ਜ਼ਰੂਰ ਕਰਨਾ ਹੈ, ਪਰ ਕਈ ਵਾਰ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਜਗ੍ਹਾ ਦੀ ਬੜੀ ਥੋੜ੍ਹ ਰਹਿ ਜਾਂਦੀ ਹੈ, ਤੇ ਜੇ ਇਸ ਢੰਗ ਤਰੀਕੇ ਨਾਲ ਵੀ ਅਸੀਂ ਪੂਰੇ ਸਤਿਕਾਰ ਦੇ ਨਾਲ ਉੱਚੀ ਜਗ੍ਹਾ ਦੇ ਉੱਤੇ ਅਸੀਂ gurbani ਦੀਆਂ ਪੋਥੀਆਂ, ਪੋਥੀ ਸਾਹਿਬ, ਸੈਂਚੀ ਸਾਹਿਬ ਰੱਖ ਲਈਏ ਤੇ ਮੈਂ ਸਮਝਦਾ ਇਹਦੇ ਵਿੱਚ ਵੀ ਕੋਈ ਗੁਰੇਜ਼ ਨਹੀਂ ਆ। ਆਹ ਦੇਖੋ ਕਿੰਨੇ ਸੁਚੱਜੇ ਢੰਗ ਨਾਲ ਇੱਥੇ gurbani ਦੇ ਗੁਟਕੇ ਸਾਹਿਬ ਵੀ ਸੁਸ਼ੋਭਿਤ ਕੀਤੇ ਹੋਏ ਆ, ਤੇ ਪਰ ਸਾਫ਼ ਸੁਥਰੀ ਜਗ੍ਹਾ ਵਾ, ਰੁਮਾਲਾ ਸਾਹਿਬਾਂ ਸਾਹਿਬਾਨਾਂ ਦੇ ਵਿੱਚ ਜਿਹੜਾ ਹੈ ਬੜਾ ਸੋਹਣੇ ਢੰਗ ਦੇ ਨਾਲ ਸਜਾਏ ਹੋਏ ਆ, ਹਨਾ। ਇਸ ਢੰਗ ਤਰੀਕੇ ਦੇ ਨਾਲ ਜੇ ਅਸੀਂ ਗੁਟਕੇ ਸਾਹਿਬ ਜਾਂ ਸੈਂਚੀ ਸਾਹਿਬ ਰੱਖਾਂਗੇ ਤੇ ਇਹਦੇ ਵਿੱਚ ਕੋਈ ਦੋਸ਼ ਨਹੀਂ ਆ। ਤੇ ਤੁਸੀਂ ਯਤਨ ਕਰੋ, ਕੋਸ਼ਿਸ਼ ਕਰੋ, gurbani ਦਾ ਚਾਨਣ, gurbani ਦਾ ਪ੍ਰਕਾਸ਼ ਆਪਣੇ ਘਰਾਂ ਵਿੱਚ ਲੈ ਕੇ ਆਓ। ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਤੋਖਲਾ ਨਾ ਰੱਖੋ, ਡਰ ਨਾ ਰੱਖੋ, ਮਹਾਰਾਜ ਜੀ ਦੇ ਬਾਣੀ ਦੇ ਪ੍ਰਤੀ ਅਦਬ ਸਤਿਕਾਰ ਜ਼ਰੂਰ ਰੱਖੋ। ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ 'ਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਆਈ ਹੋਵੇਗੀ। ਇਸ ਪ੍ਰੋਗਰਾਮ ਨੂੰ ਸਾਧ ਸੰਗਤ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।